ਸੱਚ ਜਾਣਿਓ, ਅੱਜ ਮਨ 'ਚ ਦੁੱਖ ਆਉਂਦਾ, ਸਾਡੇ ਧੀਆਂ ਪੁੱਤਾਂ ਦੀਆਂ ਲਾਵਾਂ ਹੁੰਦੀਆਂ, ਅਸੀਂ ਆਨੰਦ ਕਾਰਜ ਕਰਦੇ ਹਾਂ, ਕਾਰਨ ਕੀ ਆ? ਸਹਿਣਸ਼ੀਲਤਾ ਘਟ ਗਈ ਸਾਡੇ 'ਚ, ਸਾਧ ਸੰਗਤ ਜੀ। ਅਸੀਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ। ਜਿਹੜੀ ਜਰਨ ਸ਼ਕਤੀ ਬੜੀ ਵੱਡੀ ਦਾਤ ਆ, ਕੱਲੀ ਦੁਕਾਨਦਾਰ ਨੂੰ ਹੀ ਸਹਿਜ ਨਹੀਂ ਚਾਹੀਦਾ, ਹਰ ਪਰਿਵਾਰ 'ਚ ਸਹਿਜ ਚਾਹੀਦਾ। ਜੇ ਤੁਹਾਡੇ ਵਿੱਚ ਸਹਿਜ ਨਹੀਂ ਹੋਏਗਾ, ਤੁਸੀਂ ਪਰਿਵਾਰ ਨਹੀਂ ਚਲਾ ਸਕਦੇ। ਤੁਸੀਂ ਪਰਿਵਾਰ ਨੂੰ ਚਲਾਉਣ ਲਈ ਤੁਹਾਨੂੰ ਧੀਰਜ, ਆਪਾਂ ਰੋਜ਼ ਜਪਜੀ ਸਾਹਿਬ 'ਚ ਪੜ੍ਹਦੇ, ਜਤ ਪਹਾਰਾ ਧੀਰਜ ਸੁਨਿਆਰ। ਪੁਰਾਣੇ ਮਾਪੇ ਆਪਣੇ ਬੱਚੇ ਨੂੰ ਇਹ ਗੱਲ ਕਹਿੰਦੇ ਹੁੰਦੇ ਸੀ, ਪੁੱਤ ਜਰਿਆ ਧਰਿਆ ਕੰਮ ਆਉਂਦਾ ਹੈ। ਤਲਵਾਰ ਤੇ ਢਾਲ ਦੋ ਚੀਜ਼ਾਂ ਹੁੰਦੀਆਂ ਨੇ। ਢਾਲ ਆਪਾਂ ਨੂੰ ਬਚਾਉਂਦੀ ਹੈ ਤੇ ਤਲਵਾਰ ਅਗਲੇ ਨੂੰ ਕੱਟਦੀ ਹੈ। ਜ਼ੁਬਾਨ ਤਲਵਾਰ ਵਾ ਤੇ ਸਹਿਜ ਤੁਹਾਡਾ ਢਾਲ ਵਾ। ਸਹਿਜ ਨੇ ਤੁਹਾਨੂੰ ਬਚਾਉਣਾ ਵਾ। ਸਾਡੇ ਪ੍ਰਿੰਸੀਪਲ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਸਿੱਦਕੀ ਸਾਨੂੰ ਸੰਥਿਆ ਕਰਾਉਂਦੇ ਹੁੰਦੇ ਸੀ, 1997-98 ਦੀਆਂ ਗੱਲਾਂ। ਉਹਨਾਂ ਨੇ ਸੰਥਿਆ 'ਚ ਨਾ ਇੱਕ ਲਾਈਨ ਹਮੇਸ਼ਾ ਰਿਪੀਟ ਬਹੁਤ ਵਾਰ ਸੁਣਾਉਣੀ ਵੀ ਜਿੱਤਿਆ ਉਹ ਨਹੀਂ ਜੋ ਕਹਿ ਗਿਆ, ਜਿੱਤਿਆ ਉਹ ਜੋ ਸਹਿ ਗਿਆ। ਜਿੱਤਿਆ ਉਹ ਨਹੀਂ ਜੋ ਕਹਿ ਗਿਆ, ਜਿੱਤਿਆ ਉਹ ਜੋ, ਜਿਹੜਾ ਬੰਦਾ ਕਿਸੇ ਨੂੰ ਗੱਲ ਕਹਿ ਜਾਂਦਾ ਉਹ ਨਹੀਂ ਜਿੱਤਿਆ ਹੁੰਦਾ, ਜਿੱਤਿਆ ਉਹ ਹੁੰਦਾ ਜਿਹੜਾ ਤੁਹਾਡੀ ਗੱਲ ਜਰ ਜਾਏ। ਜਰਨ ਵਾਸਤੇ ਬੜੀ ਵੱਡੀ ਤਾਕਤ ਚਾਹੀਦੀ ਬੰਦੇ ਦੇ ਅੰਦਰ। ਹੁਣ ਇੱਥੇ ਸ਼ਬਦ ਵਰਤਿਆ, ਗੋਰੀ ਸੇਤੀ ਟੁੱਟੈ ਭਤਾਰ ਤੇ ਪੁੱਤੀ ਗੰਢ ਪਵੈ ਸੰਸਾਰ। ਹੁਣ ਮੰਨ ਲਓ ਪਤੀ ਪਤਨੀ ਦੀ ਆਪਸ ਵਿੱਚ ਅਣਬਣ ਹੋ ਗਈ, ਪਤਨੀ ਪੇਕੇ ਜਾ ਕੇ ਬਹਿ ਗਈ, ਔਲਾਦ ਸੀ ਉਹਨਾਂ ਦੇ ਘਰ ਜਾਂ ਬੱਚਾ ਸੀ, ਪੁੱਤ ਸੀ ਜਾਂ ਧੀ ਸੀ, ਸਮਾਂ ਪਾ ਕੇ ਜੇ ਪੁੱਤ ਸੀ ਤੇ ਪੁੱਤ ਕਰਕੇ ਪਤੀ ਪਤਨੀ ਫੇਰ ਇਕੱਠੇ ਹੋ ਗਏ, ਜੇ ਧੀ ਸੀ, ਧੀ ਨੇ ਮਾਂ-ਬਾਪ ਫੇਰ ਇਕੱਠੇ ਕਰ ਦਿੱਤੇ, ਉਹਨੇ ਮਾਂ-ਬਾਪ ਨੂੰ ਜੋੜਤਾ। ਜਿਵੇਂ ਅੱਗ ਨੇ ਸੋਨੇ ਨੂੰ ਜੋੜ ਦਿੱਤਾ, ਅੱਗ ਨੇ ਲੋਹੇ ਨੂੰ ਜੋੜ ਦਿੱਤਾ, ਜਿਵੇਂ ਅੱਗ ਨੇ ਕੈਂਹ ਦੇ ਭਾਂਡੇ ਨੂੰ ਜੋੜਤਾ, ਇਦਾਂ ਪੁੱਤ ਹੋਇਆ, ਉਹਨੇ ਪਤੀ ਪਤਨੀ ਇਕੱਠੇ ਕਰ ਦਿੱਤੇ। ਜੇ ਪੁੱਤ ਨਹੀਂ ਸੀ, ਧੀ ਹੋ ਗਈ, ਧੀ ਨੇ ਜੋੜਤਾ। ਕਾਮਨ ਸ਼ਬਦ ਆ ਗਿਆ ਨਾ ਇੱਥੇ, ਪੁੱਤੀ ਮੀਨਿੰਗ ਪੁੱਤ ਨਹੀਂ ਹੈਗਾ। ਜਿਵੇਂ ਲੁਹਾਰ ਦਾ ਅਰਥ ਇਕੱਲਾ ਲੁਹਾਰ ਨਹੀਂ ਆ, ਲੁਹਾਰ ਕਾਮਨ ਸ਼ਬਦ ਹੈ, ਉੱਥੇ ਕਾਰੀਗਰ, ਇੱਥੇ ਪੁੱਤ ਦਾ ਅਰਥ ਪੁੱਤੀ। ਹੁਣ ਕੱਲ੍ਹ ਨੂੰ ਕਿਸੇ ਦੇ ਘਰ ਪੁੱਤ ਨਾ ਹੋਵੇ, ਉਹ ਕਹੇਗਾ ਸਾਡੇ ਤੇ ਬਾਣੀ ਢੁਕਦੀ ਨਹੀਂ ਆ। ਉੱਥੇ ਕਾਮਨ ਸ਼ਬਦ ਆਏਗਾ, ਸਾਂਝਾ ਸ਼ਬਦ ਆਏਗਾ ਵੀ ਜਿਸ ਦੇ ਘਰ ਪੁੱਤਰ ਹੈਗਾ, ਪੁੱਤਰ ਨੇ ਮਾਂ-ਬਾਪ ਇਕੱਠੇ ਕਰ ਦਿੱਤੇ। ਜੇ ਪੁੱਤ ਨਹੀਂ ਹੋਏਗਾ ਤੇ ਧੀ ਤੇ ਸ਼ਬਦ ਢੁਕੇਗਾ। ਜਿੱਥੇ ਪਤੀ ਪਤਨੀ ਦੇ ਘਰ ਔਲਾਦ ਹੈ ਹੀ ਨਹੀਂ, ਪਰਿਵਾਰ ਦੇ ਮੈਂਬਰਾਂ ਨੇ ਫੇਰ ਪਤੀ ਪਤਨੀ ਇਕੱਠੇ ਕਰ ਦਿੱਤੇ, ਉੱਥੇ ਇਹ ਸ਼ਬਦ ਪਰਿਵਾਰ ਵਾਸਤੇ ਵਰਤਿਆ ਜਾਏਗਾ। ਗੱਲ ਤੇ ਉੱਥੇ ਸਿਰਫ ਇੰਨਾ ਸੀ, ਪਤੀ ਪਤਨੀ ਦੀ ਆਪਸ ਵਿੱਚ ਅਣਬਣ ਹੋ ਗਈ ਤੇ ਪਰਿਵਾਰ ਦੇ ਮੈਂਬਰਾਂ ਨੇ ਜਾਂ ਧੀ ਨੇ ਜਾਂ ਪੁੱਤ ਨੇ ਆਪਸ ਵਿੱਚ ਜੋੜ ਦਿੱਤਾ। ਪਰ ਸਾਡੇ ਉਹਦੇ ਕਈ ਕਹਿਣਗੇ, ਪੁੱਤੀ ਗੰਢ ਪਵੈ ਸੰਸਾਰ, ਵੀ ਸ਼ਾਇਦ ਸੰਸਾਰ ਵਿੱਚ ਪੁੱਤਾਂ ਨਾਲ ਗੰਢ ਪੈਂਦੀ ਹੈ। ਨਾ, ਇਹ ਇੱਕ ਦੁਨਿਆਵੀ ਐਗਜ਼ਾਮਪਲ ਦਿੱਤੀ ਹੈ। ਸਾਡੀ ਗੰਢ ਪੈਣੀ ਆ ਮੋਇਆਂ ਗੰਢ ਨੇਕੀ ਸੱਤ ਹੋਏ। ਸਾਡੀ ਗੰਢ ਪੈਣੀ ਆ ਮਰਨ ਤੋਂ ਬਾਅਦ, ਜੇ ਸਾਡੇ ਆਪਣੇ ਪੱਲੇ ਕੁਝ ਕਰੈਕਟਰ ਹੋਏਗਾ, ਕਿਰਦਾਰ ਹੋਏਗਾ, ਸਾਡਾ ਆਚਰਣ ਉੱਚਾ ਹੋਏਗਾ। ਜੇ ਪੁੱਤਰਾਂ ਨਾਲ ਗੰਢ ਪੈਂਦੀ ਹੋਵੇ ਤੇ ਮੈਂ ਤੁਹਾਡੇ ਸਾਹਮਣੇ ਦੋ ਤਿੰਨ ਮਿਸਾਲਾਂ ਦੇਣ ਲੱਗਾ। ਤੁਹਾਡੇ J&K ਦੇ ਮਹਾਨ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦੇ 4 ਸਾਲ 7 ਮਹੀਨੇ ਦੇ ਸਾਹਿਬਜ਼ਾਦਾ ਜਿਹੜੇ ਨੇ ਅਜੈ ਸਿੰਘ, ਦਿਲ ਕੱਢ ਕੇ ਬਾਪ ਦਾ ਮੂੰਹ ਦੇ ਵਿੱਚ ਪਾਇਆ ਜਾਂਦਾ ਹੈ। ਜੇ ਪੁੱਤਾਂ ਨਾਲ ਗੰਢ ਪੈਂਦੀ ਤੇ ਬਾਬਾ ਜੀ ਉਹਨਾਂ ਦੀ ਈਨ ਮੰਨ ਲੈਂਦੇ, ਪਰ ਪਰਵਾਹ ਨਹੀਂ ਕੀਤੀ ਉਸ ਮਰਦ ਅਗੰਮੜੇ ਨੇ, ਸੂਰਮੇ ਨੇ। ਜਮੂਰਾਂ ਨਾਲ ਮਾਸ ਨੋਚਿਆ ਗਿਆ, ਨਹੁੰ ਤੱਕ ਖਿੱਚੇ ਗਏ, ਅੱਖਾਂ ਤੱਕ ਇਹਨਾਂ ਬੇਈਮਾਨਾਂ ਨੇ ਕੱਢਤੀਆਂ, ਪਰ ਉਹ ਸਿਦਕ ਦੀ ਮੂਰਤ ਡੋਲਿਆ ਨਹੀਂ ਅਖੀਰ ਤੱਕ। ਪਰ ਬਾਬਾ ਬੰਦਾ ਸਿੰਘ ਬਹਾਦਰ ਨਾਲ ਅਸੀਂ ਕਿਹੜਾ ਇਨਸਾਫ ਕੀਤਾ? ਬਾਅਦ ਵਿੱਚ ਕਿੰਨੀਆਂ ਕਹਾਣੀਆਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੋੜ ਕੇ ਰੱਖ ਦਿੱਤੀਆਂ ਸਾਡੇ ਲੋਕਾਂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਆਖਿਆ ਸੀ, "ਤੂੰ ਵਿਆਹ ਨਾ ਕਰਾਈਂ", ਉਹਨੇ ਵਿਆਹ ਕਰਾ ਲਿਆ। ਜਿਹੜੇ ਗੁਰੂ ਪਾਤਸ਼ਾਹ ਖੁਦ ਗ੍ਰਹਿਸਤੀ ਹੋਣ, ਉਹ ਆਪਣੇ ਪੁੱਤ ਨੂੰ ਕਿਵੇਂ ਰੋਕਣਗੇ ਵੀ ਤੂੰ ਵਿਆਹ ਨਾ ਕਰਾਈਂ ਬਈ? ਕਦੀ ਸੋਚ ਕੇ ਵੇਖੋ, ਜਿਹੜੇ ਰਾਹ ਤੇ ਪਾਤਸ਼ਾਹ ਆਪ ਤੁਰੇ ਹੋਣ, ਉਹ ਆਪਣੇ ਸਿੱਖ ਨੂੰ ਉਸ ਰਾਹ ਤੋਂ ਰੋਕ ਸਕਦੇ ਨੇ ਭਲਾ? ਪਰ ਇਹ ਕਹਾਣੀਆਂ ਵਿਰੋਧੀਆਂ ਨੇ ਬਣਾ ਕੇ ਤੁਹਾਡੇ ਵਿੱਚ ਪਾਤੀਆਂ, ਅਸੀਂ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਮੱਖੀ ਤੇ ਮੱਖੀ ਉਦਾਂ ਹੀ ਮਾਰੀ ਗਏ।